ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਦੁਆਬਾ ਪਬਲਿਕ ਸਕੂਲ ਮੁਰਦਾਬਾਦ, ਦੁਆਬਾ ਪਬਲਿਕ ਸਕੂਲ ਮੁਰਦਾਬਾਦ, ਦੁਆਬਾ ਪਬਲਿਕ ਸਕੂਲ ਮੁਰਦਾਬਾਦ, ਦੁਆਬਾ ਪਬਲਿਕ ਸਕੂਲ ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ।
ਚੰਡੀਗੜ੍ਹ ਰੋਡ ਤੇ ਕਸਬਾ ਮਾਹਿਲਪੁਰ ਵਿਖੇ ਦੁਆਬਾ ਪਬਲਿਕ ਸਕੂਲ ਦੀ ਪ੍ਰਬੰਧਕ ਕਮੇਟੀ ਖਿਲਾਫ ਵੱਧ ਫੀਸਾਂ ਲੈਣ ਕਾਰਨ ਬੱਚਿਆਂ ਦੇ ਮਾਪਿਆਂ ਵੱਲੋਂ ਕਰੀਬ 2 ਘੰਟੇ ਜਾਮ ਲਗਾਇਆ ਗਿਆ ਤੇ ਜੰਮ ਕੇ ਨਾਅਰੇਬਾਜ਼ੀ ਕੀਤੀ ਗਈ। ਇਸ ਮੌਕੇ ਵੱਖ-ਵੱਖ ਪਾਰਟੀਆਂ ਦੇ ਨੁਮਾਇੰਦਿਆਂ ਵੱਲੋਂ ਵੀ ਬੱਚਿਆਂ ਦੇ ਮਾਪਿਆਂ ਦੇ ਇਸ ਪ੍ਰਦਰਸ਼ਨ ਦੇ ਵਿੱਚ ਸ਼ਾਮਿਲ ਹੋ ਕੇ ਆਪਣਾ ਸਮਰਥਨ ਦਿੱਤਾ ਗਿਆ। ਜਾਮ ਦੌਰਾਨ ਸਕੂਲ ਖਿਲਾਫ ਜੰਮ ਕੇ ਨਾਅਰੇਬਾਜ਼ੀ ਕੀਤੀ ਗਈ।
ਇਹ ਮੈਟਰ ਜੀ ਦਰਗਾਹ ਜੋ ਹਾਈ ਕੋਰਟ ਦੇ ਫੈਸਲਾ ਹੋਇਆ, ਉਹ ਤੋਂ ਨਜਾਇਜ਼ ਸਾਤੋਂ ਫੀਸਾਂ ਲੈ ਰਹੇ ਆ। 25-25 ਹਜ਼ਾਰ ਪਲੱਸ ਵਨ ਦਾ ਐਡਮਿਸ਼ਨ, ਮਾਸਟਰ ਨੂੰ ਅੱਧੀਆਂ ਤਨਖਾਹਾਂ ਦੇਈ ਜਾਂਦੇ, ਸਾਤੋਂ ਪੂਰਾ ਲਈ ਜਾਂਦੇ। ਜੋ ਲੈਂਦੇ ਐ ਅੰਨ੍ਹੇਵਾਹ ਲਈ ਜਾਂਦੇ ਅੱਖਾਂ ਮੀਟ ਕੇ ਜੀ। ਅਸੀਂ ਤਾਂ ਕੰਮ ਅੱਗੇ ਨਹੀਂ ਚੱਲਦੇ, ਵਿਹਲੇ ਬੈਠੇ ਸਾਰੇ ਜੀ।
ਤੇ ਉਹਦੇ ਵਿੱਚ ਸਿਰਫ ਫੀਸ ਜਿਹੜੀ ਇਹਨੇ ਬੱਸ ਦੀ ਪਾਈ ਵਾ, ਬਿਲਡਿੰਗ ਫੰਡ ਹੀ ਪਾਇਆ ਵਾ।
ਕਿਹਨਾਂ ਨੇ, ਕਿਹੜੇ ਸਕੂਲ ਦੇ ਨੇ?
ਇਹ ਦੁਆਬਾ ਸਕੂਲ ਵਾਲਿਆਂ ਨੇ।
ਜੀ ਜੀ, ਕੈਰੀ ਔਨ ਪਲੀਜ਼। ਹਾਂਜੀ, ਕੀ ਪ੍ਰੋਬਲਮ ਕੀ ਹੁਣ ਕੀ ਚੱਲਦੀ ਹੈ ਜੀ?
ਹੁਣ ਇਹੀ ਆ ਵੀ ਜਿਹੜੀ ਬਿਲਡਿੰਗ ਫੰਡ ਕਿਉਂ ਜਾਂ ਸਾਡੇ ਬੱਚੇ ਨਹੀਂ ਆਉਂਦੇ ਤਾਂ ਅਸੀਂ ਬਿਲਡਿੰਗ ਫੰਡ ਕਿਉਂ ਦੇਈਏ, ਜਾਂ ਬੱਸ ਨਹੀਂ ਜਾਂਦੀ ਹੈ ਬੱਸ ਨੂੰ ਕਿਉਂ ਦੇਈਏ?
ਸਰ, ਆਪਾਂ ਇਸ ਤੋਂ ਪਹਿਲਾਂ ਵੀ ਮੈਨੇਜਮੈਂਟ ਨੂੰ 15 ਕੁ ਬੰਦੇ ਮਿਲੇ ਸੀਗੇ।
ਸਰ, ਕਿਸ ਮੈਨੇਜਮੈਂਟ ਨੂੰ ਮਿਲੇ, ਕਿਸ ਰਿਗਾਰਡਿੰਗ ਤੁਸੀਂ ਇੱਥੇ ਇਕੱਠੇ?
ਸਕੂਲ ਦੀ ਮੈਨੇਜਮੈਂਟ ਨੂੰ।
ਨਹੀਂ, ਕਿਸ ਰਿਗਾਰਡਿੰਗ ਤੁਸੀਂ ਇੱਥੇ ਇਕੱਠੇ ਹੋਏ ਹੋ ਜੀ ਅੱਜ?
ਇੱਥੇ ਅੱਜ ਸਾਡਾ ਮੇਨ ਪਰਪਸ ਇਹ ਹੈ ਕਿ ਜਿਹੜੇ ਫੀਸਾਂ ਦੇ ਸੰਬੰਧ ਵਿੱਚ ਜਿਹੜੇ ਬੱਸ ਚਾਰਜ ਦੀ ਹਾਫ ਫੀਸ ਲੈਣ ਨੂੰ ਕਹਿ ਰਹੇ ਆ, ਦੂਸਰਾ ਐਨੂਅਲ ਚਾਰਜਿਸ ਉਸ ਸੰਬੰਧੀ ਆਪਾਂ ਪ੍ਰਿੰਸੀਪਲ ਸਰ ਨੇ ਤੇ ਐਮਡੀ ਸਰ ਨੇ ਡਿਸਕਸ਼ਨ ਕੀਤੀ ਸੀਗੀ ਕਿ ਬਹੁਤ ਸਾਰੇ ਪੇਰੈਂਟਸ ਇਸ ਦੇ ਖਿਲਾਫ ਆ।
ਜੀ,
ਉਹਨਾਂ ਨੇ ਇਹੀ ਜਵਾਬ ਦਿੱਤਾ ਕਿ ਤੁਹਾਡੇ 15 ਕੁ ਬੰਦਿਆਂ ਦੀ ਪ੍ਰੋਬਲਮ ਹੈ, ਬਾਕੀ ਪੇਰੈਂਟਸ ਦੀ ਕੋਈ ਪ੍ਰੋਬਲਮ ਨਹੀਂ, ਉਹ ਸਾਨੂੰ ਫੀਸਾਂ ਦੇ ਰਹੇ ਆ। ਕਿ ਜੇ ਤੁਸੀਂ ਚਾਹੁੰਦੇ ਆ ਤਾਂ ਤੁਸੀਂ ਆਪਣੀ ਐਪਲੀਕੇਸ਼ਨ ਦੇ ਕੇ ਆਪਣਾ ਤੁਸੀਂ ਜੇ ਮਾਫ ਕਰਾਉਣੀ ਕਰਵਾ ਸਕਦੇ ਆ ਕਿ ਜੇ ਤੁਹਾਨੂੰ ਕੋਈ ਪ੍ਰੋਬਲਮ ਹੈ। ਬਟ ਉਹਨਾਂ ਨੂੰ ਅਸੀਂ ਇਹੀ ਦੱਸਿਆ ਕਿ ਸਾਡੀ ਇਕੱਲਿਆਂ ਦੀ ਪ੍ਰੋਬਲਮ ਨਹੀਂ, ਕਿ ਹੋਲ ਸਕੂਲ ਦੀ ਪ੍ਰੋਬਲਮ ਹੈ, ਸਾਰੇ ਲੋਕਾਂ ਦੀ ਪ੍ਰੋਬਲਮ ਹੈ। ਪਰੰਤੂ ਮੈਨੇਜਮੈਂਟ ਨੇ ਉਸ ਦਿਨ ਸਾਨੂੰ ਇਹ ਕਹਿ ਕੇ ਭੇਜ ਦਿੱਤਾ ਕਿ ਅਸੀਂ ਫੀਸ ਲਵਾਂਗੇ, ਕਿ ਆਪਾਂ ਉਹਨਾਂ ਨੂੰ ਇਹ ਸੁਝਾਅ ਦਿੱਤਾ ਕਿ ਇੱਕ ਵਾਰ ਪੁਨਰ ਵਿਚਾਰ ਜ਼ਰੂਰ ਕਰਿਓ। ਉਸ ਤੋਂ ਬਾਅਦ ਪੇਰੈਂਟਸ ਜਿਹੜੇ ਸੀ 60-70 ਦੇ ਕਰੀਬ ਇੱਥੇ ਇਕੱਠੇ ਹੋਏ।
ਤੇ ਉਹਨਾਂ ਨੇ ਵੀ ਇਹੀ ਡਿਮਾਂਡ ਰੱਖੀ ਕਿ ਅਸੀਂ ਬੱਸ ਚਾਰਜ ਨਹੀਂ ਦੇਵਾਂਗੇ ਤੇ ਐਨੂਅਲ ਫੰਡ ਨਹੀਂ ਦੇਵਾਂਗੇ।
दुआबा पब्लिक स्कूल के जो पेरेंट्स हैं, उनके कुछ इश्यूज थे regarding fees with the school administration and जिसको करके they had staged the protest outside the school. Parents की और एडमिनिस्ट्रेशन की बात हो चुकी है। जो भी उनके आपस में प्रॉब्लम्स थी, they have also been sorted out very peacefully, very amicably. और मैं साथ में सब यही कहूँगा कि ਅਸੀਂ अवॉइड करिए ऐसे इवेंट्स में इकट्ठ होने के लिए, because अभी जो कोरोना महामारी है उसको लेके बहुत ज़्यादा सीरियस कंडीशन चल रही है पूरे देश में। तो इस टाइप के जो इश्यूज़ हैं, ਇਹਨੂੰ ਅਸੀਂ ਗੱਲ ਬੈਠ ਕੇ ਗੱਲਬਾਤ ਕਰ ਲਈਏ तो बेटर रहेगा। बट जो आज का इशू था, वो भी रिजॉल्व हो चुका है।
ਹੁਸ਼ਿਆਰਪੁਰ ਤੋਂ ਦਲਜੀਤ ਅਜਨੋਹਾ ਦੀ ਰਿਪੋਰਟ, SMZ news.